ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ DISHA HEALTH ਤੇ। ਮੀਂਹ ਦੇ ਮੌਸਮ ਵਿੱਚ ਕੁਝ ਨਾ ਕੁਝ ਸਵਾਦੀ ਖਾਣ ਦਾ ਮਨ ਕਰਦਾ ਹੈ, ਤਾਂ ਇਸ ਸਮੇਂ ਲੋਕ ਘਰ ਤੋਂ ਬਾਹਰ ਵੀ ਨਹੀਂ ਜਾ ਸਕਦੇ। ਚਾਟ ਦਾ ਨਾਮ ਸੁਣਦੇ ਹੀ ਮੂੰਹ ਵਿੱਚ ਪਾਣੀ ਆ ਜਾਂਦਾ ਹੈ ਤੇ ਜ਼ਿਆਦਾਤਰ ਲੋਕ ਇਸ ਨੂੰ ਖਾਣ ਲਈ ਬਾਹਰ ਜਾਂਦੇ ਹਨ। ਤੁਸੀਂ ਘਰ ਤੇ ਹੀ ਆਸਾਨੀ ਨਾਲ ਹੈਲਦੀ ਚਾਟ ਬਣਾ ਕੇ ਖਾ ਸਕਦੇ ਹੋ। ਜ਼ਿਆਦਾਤਰ ਲੋਕ ਤੇਲ, ਮਸਾਲੇ ਅਤੇ ਤਲੀਆਂ ਹੋਈਆਂ ਚੀਜ਼ਾਂ ਖਾਣਾ ਪਸੰਦ ਕਰਦੇ ਹਨ, ਪਰ ਇਹ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀਆਂ ਹਨ। ਤਾਂ ਅੱਜ ਅਸੀਂ ਤੁਹਾਨੂੰ ਆਸਾਨੀ ਨਾਲ ਸਾਬੂਦਾਨਾ ਹੈਲਦੀ ਚਾਟ ਦੀ ਰੈਸਪੀ ਦੱਸਾਂਗੇ। ਸਾਬੂਦਾਨਾ ਹੈਲਦੀ ਚਾਟ ਨੂੰ ਬਣਾਉਣ ਲਈ ਤੁਹਾਨੂੰ ਸਾਬੂਦਾਨਾ, ਉਬਲੇ ਆਲੂ, ਹਰੀ ਮਿਰਚ, ਹਰਾ ਧਨੀਆ, ਨਿੰਬੂ, ਸੇਂਦਾ ਨਮਕ, ਮੂੰਗਫਲੀ, ਜੀਰਾ ਪਾਊਡਰ, ਅਨਾਰ ਦੇ ਦਾਣੇ, ਇਹਨਾਂ ਚੀਜ਼ਾਂ ਦੀ ਲੋੜ ਹੋਵੇਗੀ। ਸਾਬੂਦਾਨਾ ਹੈਲਦੀ ਚਾਟ ਬਣਾਉਣ ਲਈ ਸਭ ਤੋਂ ਪਹਿਲਾਂ ਭੁੱਜੇ ਹੋਏ ਸਾਬੂਦਾਨੇ ਨੂੰ ਛਾਨਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਦਾ ਪਾਣੀ ਕੱਢ ਲਵੋ ਅਤੇ ਫਿਰ ਛੋਟੇ-ਛੋਟੇ ਆਲੂਆਂ ਦੇ ਟੁਕੜੇ ਕਰ ਲਵੋ। ਤਾਂ ਹੁਣ ਇੱਕ ਵੱਡਾ ਬਾਉਲ ਲੈਣਾ ਹੈ ਤੇ ਫਿਰ ਉਸ ਵਿੱਚ ਸਾਬੂਦਾਨਾ, ਆਲੂ, ਹਰੀ ਮਿਰਚ, ਹਰਾ ਧਨੀਆ ਤੇ ਮੂੰਗਫਲੀ ਨੂੰ ਮਿਕਸ ਕਰ ਦੇਣਾ ਹੈ ਤੇ ਫਿਰ ਸੇਂਦਾ ਨਮਕ, ਜੀਰਾ ਪਾਊਡਰ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਫਿਰ ਇਸ ਵਿੱਚ ਉੱਪਰੋਂ ਨਿੰਬੂ ਨਿਚੋੜ ਦੇਣਾ ਹੈ ਤੇ ਹੁਣ ਤੁਸੀਂ ਇਸ ਉੱਪਰ ਅਨਾਰ ਦੇ ਦਾਣੇ ਵੀ ਪਾ ਸਕਦੇ ਹੋ। ਹੁਣ ਤੁਹਾਡਾ ਸਾਬੂਦਾਨਾ ਹੈਲਦੀ ਚਾਟ ਬਣ ਕੇ ਤਿਆਰ ਹੈ। ਇਸ ਨੂੰ ਬਣਾਉਣ ਵਿੱਚ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਮੀਂਹ ਦੇ ਮੌਸਮ ਵਿੱਚ ਇਸ ਨੂੰ ਖਾਣ ਦਾ ਵੱਖਰਾ ਹੀ ਮਜ਼ਾ ਹੁੰਦਾ ਹੈ। ਇਹ ਤੁਹਾਡੀ ਸਿਹਤ ਨੂੰ ਕਾਫੀ ਹੱਦ ਤੱਕ ਸੁਧਾਰਦਾ ਹੈ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇਸ ਨੂੰ ਖੂਬ ਪਸੰਦ ਕੀਤਾ ਜਾਂਦਾ ਹੈ। ਇੱਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ DISHA HEALTH ਤੇ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ DISHA HEALTH ਤੇ। ਮੀਂਹ ਦੇ ਮੌਸਮ ਵਿੱਚ ਕੁਝ ਨਾ ਕੁਝ ਸਵਾਦੀ ਖਾਣ ਦਾ ਮਨ ਕਰਦਾ ਹੈ, ਤਾਂ ਇਸ ਸਮੇਂ ਲੋਕ ਘਰ ਤੋਂ ਬਾਹਰ ਵੀ ਨਹੀਂ ਜਾ ਸਕਦੇ। ਚਾਟ ਦਾ ਨਾਮ ਸੁਣਦੇ ਹੀ ਮੂੰਹ ਵਿੱਚ ਪਾਣੀ ਆ ਜਾਂਦਾ ਹੈ ਤੇ ਜ਼ਿਆਦਾਤਰ ਲੋਕ ਇਸ ਨੂੰ ਖਾਣ ਲਈ ਬਾਹਰ ਜਾਂਦੇ ਹਨ। ਤੁਸੀਂ ਘਰ ਤੇ ਹੀ ਆਸਾਨੀ ਨਾਲ ਹੈਲਦੀ ਚਾਟ ਬਣਾ ਕੇ ਖਾ ਸਕਦੇ ਹੋ। ਜ਼ਿਆਦਾਤਰ ਲੋਕ ਤੇਲ, ਮਸਾਲੇ ਅਤੇ ਤਲੀਆਂ ਹੋਈਆਂ ਚੀਜ਼ਾਂ ਖਾਣਾ ਪਸੰਦ ਕਰਦੇ ਹਨ, ਪਰ ਇਹ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀਆਂ ਹਨ। ਤਾਂ ਅੱਜ ਅਸੀਂ ਤੁਹਾਨੂੰ ਆਸਾਨੀ ਨਾਲ ਸਾਬੂਦਾਨਾ ਹੈਲਦੀ ਚਾਟ ਦੀ ਰੈਸਪੀ ਦੱਸਾਂਗੇ। ਸਾਬੂਦਾਨਾ ਹੈਲਦੀ ਚਾਟ ਨੂੰ ਬਣਾਉਣ ਲਈ ਤੁਹਾਨੂੰ ਸਾਬੂਦਾਨਾ, ਉਬਲੇ ਆਲੂ, ਹਰੀ ਮਿਰਚ, ਹਰਾ ਧਨੀਆ, ਨਿੰਬੂ, ਸੇਂਦਾ ਨਮਕ, ਮੂੰਗਫਲੀ, ਜੀਰਾ ਪਾਊਡਰ, ਅਨਾਰ ਦੇ ਦਾਣੇ, ਇਹਨਾਂ ਚੀਜ਼ਾਂ ਦੀ ਲੋੜ ਹੋਵੇਗੀ। ਸਾਬੂਦਾਨਾ ਹੈਲਦੀ ਚਾਟ ਬਣਾਉਣ ਲਈ ਸਭ ਤੋਂ ਪਹਿਲਾਂ ਭੁੱਜੇ ਹੋਏ ਸਾਬੂਦਾਨੇ ਨੂੰ ਛਾਨਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਦਾ ਪਾਣੀ ਕੱਢ ਲਵੋ ਅਤੇ ਫਿਰ ਛੋਟੇ-ਛੋਟੇ ਆਲੂਆਂ ਦੇ ਟੁਕੜੇ ਕਰ ਲਵੋ। ਤਾਂ ਹੁਣ ਇੱਕ ਵੱਡਾ ਬਾਉਲ ਲੈਣਾ ਹੈ ਤੇ ਫਿਰ ਉਸ ਵਿੱਚ ਸਾਬੂਦਾਨਾ, ਆਲੂ, ਹਰੀ ਮਿਰਚ, ਹਰਾ ਧਨੀਆ ਤੇ ਮੂੰਗਫਲੀ ਨੂੰ ਮਿਕਸ ਕਰ ਦੇਣਾ ਹੈ ਤੇ ਫਿਰ ਸੇਂਦਾ ਨਮਕ, ਜੀਰਾ ਪਾਊਡਰ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਫਿਰ ਇਸ ਵਿੱਚ ਉੱਪਰੋਂ ਨਿੰਬੂ ਨਿਚੋੜ ਦੇਣਾ ਹੈ ਤੇ ਹੁਣ ਤੁਸੀਂ ਇਸ ਉੱਪਰ ਅਨਾਰ ਦੇ ਦਾਣੇ ਵੀ ਪਾ ਸਕਦੇ ਹੋ। ਹੁਣ ਤੁਹਾਡਾ ਸਾਬੂਦਾਨਾ ਹੈਲਦੀ ਚਾਟ ਬਣ ਕੇ ਤਿਆਰ ਹੈ। ਇਸ ਨੂੰ ਬਣਾਉਣ ਵਿੱਚ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਮੀਂਹ ਦੇ ਮੌਸਮ ਵਿੱਚ ਇਸ ਨੂੰ ਖਾਣ ਦਾ ਵੱਖਰਾ ਹੀ ਮਜ਼ਾ ਹੁੰਦਾ ਹੈ। ਇਹ ਤੁਹਾਡੀ ਸਿਹਤ ਨੂੰ ਕਾਫੀ ਹੱਦ ਤੱਕ ਸੁਧਾਰਦਾ ਹੈ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇਸ ਨੂੰ ਖੂਬ ਪਸੰਦ ਕੀਤਾ ਜਾਂਦਾ ਹੈ। ਇੱਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ DISHA HEALTH ਤੇ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ DISHA HEALTH ਤੇ।
ਮੀਂਹ ਦੇ ਮੌਸਮ ਵਿੱਚ ਕੁਝ ਨਾ ਕੁਝ ਸਵਾਦੀ ਖਾਣ ਦਾ ਮਨ ਕਰਦਾ ਹੈ, ਤਾਂ ਇਸ ਸਮੇਂ ਲੋਕ ਘਰ ਤੋਂ ਬਾਹਰ ਵੀ ਨਹੀਂ ਜਾ ਸਕਦੇ। ਚਾਟ ਦਾ ਨਾਮ ਸੁਣਦੇ ਹੀ ਮੂੰਹ ਵਿੱਚ ਪਾਣੀ ਆ ਜਾਂਦਾ ਹੈ ਤੇ ਜ਼ਿਆਦਾਤਰ ਲੋਕ ਇਸ ਨੂੰ ਖਾਣ ਲਈ ਬਾਹਰ ਜਾਂਦੇ ਹਨ। ਤੁਸੀਂ ਘਰ ਤੇ ਹੀ ਆਸਾਨੀ ਨਾਲ ਹੈਲਦੀ ਚਾਟ ਬਣਾ ਕੇ ਖਾ ਸਕਦੇ ਹੋ। ਜ਼ਿਆਦਾਤਰ ਲੋਕ ਤੇਲ, ਮਸਾਲੇ ਅਤੇ ਤਲੀਆਂ ਹੋਈਆਂ ਚੀਜ਼ਾਂ ਖਾਣਾ ਪਸੰਦ ਕਰਦੇ ਹਨ, ਪਰ ਇਹ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀਆਂ ਹਨ। ਤਾਂ ਅੱਜ ਅਸੀਂ ਤੁਹਾਨੂੰ ਆਸਾਨੀ ਨਾਲ ਸਾਬੂਦਾਨਾ ਹੈਲਦੀ ਚਾਟ ਦੀ ਰੈਸਪੀ ਦੱਸਾਂਗੇ। ਸਾਬੂਦਾਨਾ ਹੈਲਦੀ ਚਾਟ ਨੂੰ ਬਣਾਉਣ ਲਈ ਤੁਹਾਨੂੰ ਸਾਬੂਦਾਨਾ, ਉਬਲੇ ਆਲੂ, ਹਰੀ ਮਿਰਚ, ਹਰਾ ਧਨੀਆ, ਨਿੰਬੂ, ਸੇਂਧਾ ਨਮਕ, ਮੂੰਗਫਲੀ, ਜੀਰਾ ਪਾਊਡਰ, ਅਨਾਰ ਦੇ ਦਾਣੇ, ਇਹਨਾਂ ਚੀਜ਼ਾਂ ਦੀ ਲੋੜ ਹੋਵੇਗੀ। ਸਾਬੂਦਾਨਾ ਹੈਲਦੀ ਚਾਟ ਬਣਾਉਣ ਲਈ ਸਭ ਤੋਂ ਪਹਿਲਾਂ ਭੁੱਜੇ ਹੋਏ ਸਾਬੂਦਾਨੇ ਨੂੰ ਛਾਨਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਦਾ ਪਾਣੀ ਕੱਢ ਲਵੋ ਅਤੇ ਫਿਰ ਛੋਟੇ-ਛੋਟੇ ਆਲੂਆਂ ਦੇ ਟੁਕੜੇ ਕਰ ਲਵੋ। ਤਾਂ ਹੁਣ ਇੱਕ ਵੱਡਾ ਬਾਉਲ ਲੈਣਾ ਹੈ ਤੇ ਫਿਰ ਉਸ ਵਿੱਚ ਸਾਬੂਦਾਨਾ, ਆਲੂ, ਹਰੀ ਮਿਰਚ, ਹਰਾ ਧਨੀਆ ਤੇ ਮੂੰਗਫਲੀ ਨੂੰ ਮਿਕਸ ਕਰ ਦੇਣਾ ਹੈ ਤੇ ਫਿਰ ਸੇਂਧਾ ਨਮਕ, ਜੀਰਾ ਪਾਊਡਰ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਫਿਰ ਇਸ ਵਿੱਚ ਉੱਪਰੋਂ ਨਿੰਬੂ ਨਿਚੋੜ ਦੇਣਾ ਹੈ ਤੇ ਹੁਣ ਤੁਸੀਂ ਇਸ ਉੱਪਰ ਅਨਾਰ ਦੇ ਦਾਣੇ ਵੀ ਪਾ ਸਕਦੇ ਹੋ। ਹੁਣ ਤੁਹਾਡਾ ਸਾਬੂਦਾਨਾ ਹੈਲਦੀ ਚਾਟ ਬਣ ਕੇ ਤਿਆਰ ਹੈ। ਇਸ ਨੂੰ ਬਣਾਉਣ ਵਿੱਚ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਮੀਂਹ ਦੇ ਮੌਸਮ ਵਿੱਚ ਇਸ ਨੂੰ ਖਾਣ ਦਾ ਵੱਖਰਾ ਹੀ ਮਜ਼ਾ ਹੁੰਦਾ ਹੈ। ਇਹ ਤੁਹਾਡੀ ਸਿਹਤ ਨੂੰ ਕਾਫੀ ਹੱਦ ਤੱਕ ਸੁਧਾਰਦਾ ਹੈ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇਸ ਨੂੰ ਖੂਬ ਪਸੰਦ ਕੀਤਾ ਜਾਂਦਾ ਹੈ। ਇੱਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ DISHA HEALTH ਤੇ। ਧੰਨਵਾਦ।